ਭਵਾਨੀਗੜ੍ਹ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ, ਤਿੰਨ ਚੋਰਾਂ ਨੂੰ ਚੋਰੀ ਦੇ ਮੋਟਰਸਾਈਕਲਾਂ ਸਮੇਤ ਕੀਤਾ ਕਾਬੂ। ਥਾਣਾ ਮੁਖੀ ਗੁਰਨਾਮ ਸਿੰਘ ਦੀ ਅਗਵਾਈ ਹੇਠ ਪਿਛਲੇ ਲੰਮੇ ਸਮੇਂ ਤੋਂ ਚੋਰਾਂ ਦਾ ਗਰੋਹ ਲਗਾਤਾਰ ਸ਼ਹਿਰ ਵਿੱਚ ਚੋਰੀਆਂ ਨੂੰ ਵਾਰਦਾਤ ਦੇ ਰਿਹਾ ਸੀ, ਜਿਸ ਦੇ ਚੱਲਦਿਆਂ ਅੱਜ ਭਵਾਨੀਗੜ੍ਹ ਪੁਲਿਸ ਨੂੰ ਲਗਾਤਾਰ ਇਹਨਾਂ ਦੇ ਗੈਲ ਚੱਲਦਿਆਂ ਅੱਜ ਵੱਡੀ ਸਫਲਤਾ ਮਿਲੀ। ਇਸ ਦੌਰਾਨ ਜਾਣਕਾਰੀ ਦਿੰਦਿਆਂ ਸੁਖਦੇਵ ਸਿੰਘ ਨੇ ਦੱਸਿਆ ਕਿ ਤਿੰਨ ਵਿਅਕਤੀ ਮੋਟਰਸਾਈਕਲ ਤੇ ਆ ਰਹੇ ਸਨ ਤੇ ਮੋਬਾਈਲ ਵੇਚਣ ਆ ਰਹੇ ਸਨ, ਜਿਸ ਸੰਬੰਧ ਪੁਲਿਸ ਵੱਲੋਂ ਨਾਕਾ ਲਗਾਇਆ ਹੋਇਆ ਸੀ। ਪੁਲਿਸ ਪਾਰਟੀ ਨੇ ਮੋਟਰਸਾਈਕਲ ਤੇ ਜਾ ਰਹੇ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ। ਪੁੱਛਗਿੱਛ ਦੌਰਾਨ ਤਿੰਨ ਮੋਬਾਈਲਾਂ ਸਮੇਤ ਪੰਜ ਮੋਟਰਸਾਈਕਲਾਂ ਨੂੰ ਬਰਾਮਦ ਕੀਤਾ ਗਿਆ। ਇਸ ਮੌਕੇ ਤੇ ਸੁਖਦੇਵ ਸਿੰਘ ਨੇ ਦੱਸਿਆ ਕਿ ਪੁੱਛਗਿੱਛ ਜਾਰੀ ਹੈ, ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਰ, ਅੱਜ ਪੰਜ ਮੋਟਰਸਾਈਕਲ ਤੇ ਤਿੰਨ ਚੋਰ ਫੜੇ ਨੇ, ਕੀ ਮਾਮਲਾ ਸਾਰਾ?
ਕੱਲ੍ਹ ਮਿਤੀ 23/12/24 ਨੂੰ ਅਸੀਂ ਕਾਕੜਾ ਚੌਂਕ ਨਾਕਾ ਲਾਇਆ ਸੀਗਾ, ਤਾਂ ਸਾਨੂੰ ਮੁਖਬਰੀ ਮਿਲੀ ਸੀ ਕਿ ਭਵਾਨੀਗੜ੍ਹ ਦੇ ਤਿੰਨ ਮੁੰਡੇ ਜਿਹੜੇ ਮੋਟਰਸਾਈਕਲ ਚੋਰੀ ਕਰਕੇ ਉਹਨਾਂ ਦੇ ਮੋਬਾਈਲ ਖੋਹ ਕੇ ਅੱਗੇ ਵੇਚਣ ਦੇ ਆਦੀ ਹਨ, ਵੀ ਜੇਕਰ ਹੁਣੀ ਨਾਕਾਬੰਦੀ ਕੀਤੀ ਜਾਵੇ ਤਾਂ ਉਹ ਕਾਬੂ ਆ ਸਕਦੇ ਨੇ। ਕੱਲ੍ਹ ਫਿਰ ਅਸੀਂ ਇਹ ਸ਼ਾਮ ਨੂੰ ਨਾਕਾਬੰਦੀ ਕਰਕੇ ਪੁਲ ਸੂਆ ਆਲੋ ਅਰਖ ਤੋਂ ਤਿੰਨਾਂ ਨੂੰ ਇੱਕ ਮੋਟਰਸਾਈਕਲ ਸਮੇਤ ਕਾਬੂ ਕੀਤਾ, ਤਿੰਨਾਂ ਤੋਂ ਇੱਕ ਇੱਕ ਮੋਬਾਈਲ ਕਾਬੂ ਬਰਾਮਦ ਹੋਇਆ।
ਜੀ ਸਰ, ਸਰ, ਹੋਰ ਕੀ ਕੁਝ?
ਅੱਜ ਦੌਰਾਨੇ ਪੁੱਛਗਿੱਛ ਇਹਨਾਂ ਦੇ 27 ਐਵੀਡੈਂਸ ਦੇ ਬਿਆਨ ਤੇ ਚਾਰ ਮੋਟਰਸਾਈਕਲ ਬਰਾਮਦ ਹੋਰ ਹੋਏ ਨੇ। ਕੁੱਲ ਪੰਜ ਮੋਟਰਸਾਈਕਲ ਹੋ ਗਏ, ਤਿੰਨ ਮੋਬਾਈਲ ਬਰਾਮਦ ਹੋਏ ਨੇ ਇਹਨਾਂ ਤੋਂ।
ਸਰ, ਹੁਣ ਕੀ ਅਗਲੀ ਕਾਰਵਾਈ ਕੀ?
ਇਹ ਤਫਤੀਸ਼ ਜਾਰੀ ਹੈ ਜੀ, ਅੱਗੇ ਦੇਖਦੇ ਹਾਂ ਹੁਣ ਪੁੱਛਗਿੱਛ ਤੇ ਕੀ ਬਣਦਾ।